ਇੱਕ ਹੋਰ ਤੁਹਾਨੂੰ ਮੈਂ ਖੁਸ਼ਖਬਰੀ ਸਾਂਝੀ ਕਰਨੀ ਕਿ ਸਾਡਾ ਜਿਹੜਾ ਇਲਾਕਾ ਹੈ, ਨੂਰਪੁਰ ਬੇਦੀ ਦਾ ਇਲਾਕਾ, ਨਹਿਰਾਂ ਸਾਡੇ ਕੋਲੋਂ ਲੰਘਦੀਆਂ ਨੇ, ਦਰਿਆ ਸਾਡੇ ਕੋਲੋਂ ਲੰਘਦੇ ਆ, ਪਰ ਅੱਜ ਤੱਕ ਸਾਡੇ ਇਲਾਕੇ ਨੂੰ ਕਦੇ ਸਿੰਚਾਈ ਵਾਲਾ ਪਾਣੀ ਨਹੀਂ ਮਿਲ ਸਕਿਆ। ਸਿੰਚਾਈ ਵਾਲਾ ਪਾਣੀ ਮਿਲਣਾ ਤਾਂ ਦੂਰ ਦੀ ਗੱਲ, ਸਗੋਂ ਇੱਥੋਂ ਮੁੱਖ ਮੰਤਰੀ ਵੀ ਰਹਿ ਰਹੇ, ਇਸ ਇਸ ਹਲਕੇ ਤੋਂ ਬਣੇ ਹੋਏ ਐਮਐਲਏ ਮੁੱਖ ਮੰਤਰੀ ਵੀ ਰਹਿ ਰਹੇ, ਮੰਤਰੀ ਵੀ ਰਹੇ, ਪਰ ਕਿਸੇ ਨੇ ਅੱਜ ਤੱਕ ਕਿਸੇ ਫਾਈਲ ਤੇ ਇੱਕ ਲਾਈਨ ਵੀ ਨਹੀਂ ਲਿਖੀ ਵੀ ਇੱਥੇ ਵੀ ਜਿਹੜਾ ਸਿੰਚਾਈ ਵਾਲਾ ਪਾਣੀ ਦੇਣ ਦੀ ਲੋੜ ਹੈ। ਮੈਂ ਇੱਥੇ ਚੈਲੰਜ ਕਰਦਾ ਤੁਹਾਡੇ ਐਡੇ ਵੱਡੇ ਪਿੰਡ 'ਚ ਖੜ ਕੇ ਵੀ ਜੇ ਕਿਸੇ ਨੇ ਇੱਕ ਲਾਈਨ ਲਿਖੀ ਹੋਵੇ ਤਾਂ ਕੱਢ ਕੇ ਕਿਸੇ ਫਾਈਲ ਤੋਂ ਦਿਖਾ ਦੇਵੇ। ਪਰ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਜਦੋਂ ਦਾ ਮੈਂ ਐਮਐਲਏ ਬਣਿਆ, ਉਦੋਂ ਦਾ ਅਸੀਂ ਲਗਾਤਾਰ ਇਸ ਕੰਮ ਦੇ ਮਗਰ ਲੱਗੇ ਹੋਏ ਹਾਂ ਵੀ ਅਸੀਂ ਆਪਣੇ ਇਲਾਕੇ ਨੂੰ ਸਿੰਚਾਈ ਵਾਲਾ ਪਾਣੀ ਦੇ ਦਈਏ। ਹੁਣ ਨਹਿਰ ਕੱਢਣੀ ਕਿਤੇ ਮਾਹੌਲ ਤਾਂ ਹੈ ਨਹੀਂ ਵੀ ਸਵੇਰ ਤੋਂ ਸ਼ੁਰੂ ਕੀਤਾ ਵੀ ਆਲੋ ਬਾਬਾ ਜੀ ਨਹਿਰ ਕੱਢੀ। ਕਿੱਥੋਂ ਪਾਣੀ ਆਣਾ, ਕਿੱਥੋਂ ਲਿਆਣਾ, ਕਿਹੜੇ ਰਸਤੇ ਤੇ ਆਣਾ, ਕਿੱਦਾਂ ਆਣਾ, ਬਹੁਤ ਲੰਬਾ ਚੌੜਾ ਕੰਮ ਹੈ। ਉਹਦੇ ਲਈ ਬਹੁਤ ਬੜੀ ਪਲਾਨਿੰਗ ਦੀ ਲੋੜ ਹੈ। ਔਰ ਮੈਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਰਿਹਾ, ਤੁਹਾਨੂੰ ਇਸ ਚੀਜ਼ ਦੀ ਵੀ ਮੁਬਾਰਕ ਵੀ ਇਹ ਪਲਾਨਿੰਗ ਕਰਨ ਲਈ ਜਦੋਂ ਕੋਠੀ ਪਾਣੀ ਹੁੰਦੀ, ਪਹਿਲਾਂ ਨਕਸ਼ਾ ਬਣਦਾ, ਪਹਿਲਾਂ ਨਕਸ਼ੇ ਵਾਲਾ ਹੈ ਕਿਰਾਏ ਪਰ ਲੈਣਾ ਪੈਂਦਾ। ਤੇ ਅਸੀਂ ਨਕਸ਼ੇ ਵਾਲਾ ਕਿਰਾਏ ਪਰ ਲੈ ਲਿਆ। ਪਹਿਲਾਂ ਸਰਕਾਰ ਨੇ ਟੈਂਡਰ ਕੱਢਿਆ ਵੀ ਕੰਪਨੀਆਂ ਨੂੰ ਬੁਲਾਈਏ, ਕਿਸੇ ਕੰਪਨੀ ਨੂੰ ਠੇਕਾ ਦੇਈਏ, ਉਹ ਸਾਨੂੰ ਪਲਾਨਿੰਗ ਕਰਕੇ ਦਵੇ ਵੀ ਕਿੱਦਾਂ ਪਾਣੀ ਆਊਗਾ ਇੱਥੇ। ਨੰਗਲ ਡੈਮ ਤੋਂ ਆਊਗਾ, ਸਵਾਂ ਤੋਂ ਆਊਗਾ, ਅਨੰਦਪੁਰ ਹਾਈਡਲ ਤੋਂ ਆਊਗਾ, ਜਾਂ ਜਿਹੜੇ ਗੱਲਾਂ ਬਾਤਾਂ ਕਰਦੇ ਕਿਤੇ ਉਹਨਾਂ ਕੋਲੋਂ ਆ ਜਾਊਗਾ। ਸੋ ਉਸ ਕੰਮ ਦਾ ਟੈਂਡਰ ਜਿਹੜਾ ਉਹ ਛੱਤੀ ਲੱਖ ਰੁਪਏ ਦਾ ਇਹ ਕੰਪਨੀ ਨੂੰ ਪੰਜਾਬ ਸਰਕਾਰ ਨੇ ਦੇ ਦਿੱਤਾ। ਉਹ ਕੰਪਨੀ ਇਹ ਸਾਰੀ ਪਲਾਨਿੰਗ ਕਰਕੇ ਦਊਗੀ। ਉਹ ਕੰਪਨੀ ਦੇ ਮੁਲਾਜ਼ਮ ਇੱਥੇ ਕੰਮ ਕਰਨਗੇ। ਤੁਹਾਨੂੰ ਵੀ ਉਹਨਾਂ ਨਾਲ ਬੁਲਾਵਾਂਗੇ, ਤੁਹਾਡੀ ਸਲਾਹ ਵੀ ਨਾਲ ਲਵਾਂਗੇ। ਉਹ ਕੰਪਨੀ ਇਹ ਸਾਰੀ ਵਿਉਂਤਬੰਦੀ ਕਰੂਗੀ ਕਿਵੇਂ ਅਸੀਂ ਆਪਣੇ ਇਲਾਕੇ ਦੇ ਵਿੱਚ ਸਿੰਚਾਈ ਵਾਲਾ ਪਾਣੀ ਦੇਣਾ। ਸੋ ਇਸ ਕੰਮ ਦੇ ਮਗਰ ਲੱਗੇ ਆ।